ਲੈ ਵੀ Coco, ਤੇਰੀ ਫੋਟੋ ਛਪੀ ਹੋਈ ਉੱਥੇ, ਪਰ ਇਹੋ ਜਿਹੀ ਨਹੀਂ ਬਣਾਉਣੀ ਇਹ।
ਸਾਰੇ ਜਣੇ ਇਹਨੂੰ ਧਿਆਨ ਨਾਲ ਦੇਖੋ ਕਿੱਦਾਂ ਦੀ ਹੈ ਇਹ ਇਸ ਟਾਈਮ ਤੇ। ਚੰਗੀ ਤਰ੍ਹਾਂ ਨਾ ਮਾਰ ਦੋ ਇਹਦੇ ਚਾਰੇ ਪਾਸੇ ਕੈਮਰਾ। ਆਹ ਦੇਖੋ, ਆਹ ਦੇਖੋ, ਦੇਖ ਲਿਆ ਇਹਨੂੰ?
ਹਾਂ,
ਸ਼ਕਲ ਦਿਖਾ ਦਿਓ ਆਪਣੀ, ਹੁਣ ਦੇਖਿਓ ਕਿੱਦਾਂ ਦੀ ਨਿਕਲੇਗੀ।
ਨਾਲੇ ਤਾਂ ਪੈਸੇ ਲੱਗਣਗੇ, ਨਾਲੇ ਭੈੜੀ ਬਣਾ ਦੇਣਗੇ।
ਭੈੜੀ ਆਪਾਂ ਆਪਣੇ ਸ਼- ਦੇਖ ਰਹੇ ਆ ਨਾ ਵੀ ਇਹ ਸੋਹਣੀ ਲੱਗੇ, ਬਟ ਉਹ ਕਿੰਨੀ ਤਕਲੀਫ 'ਚ ਹੈ ਇਸ ਟਾਈਮ, ਇੰਨੇ ਇੰਨੇ ਵਾਲ ਆ ਇਹਦੇ, ਦੇਖਿਓ ਕਿੰਨੀ ਤਕਲੀਫ 'ਚ ਹੈ ਇੰਨੀ ਗਰਮੀ 'ਚ, ਉਹਦੇ ਬਾਰੇ ਵੀ ਸੋਚਣਾ ਹੈ ਨਾ।
ਇਹ ਸੋਚ ਪੰਦਰਾਂ ਸੌ ਰੁਪਏ ਦੀ ਪੈਣੀ ਹੈ। ਆਪਕਾ ਕਿਆ ਹੋਗਾ ਜਨਾਬੇ ਅਲੀ? ਕੱਕ ਕੀ ਹੋਏਗਾ ਤੇਰਾ ਅੱਜ? ਦੱਸ ਖਾਂ, ਇੱਧਰ ਦੇਖ, ਤੈਨੂੰ ਹੱਸ ਲਾ ਜਿੰਨਾ ਹੱਸਣਾ ਤੂੰ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਨਵੇਂ ਦਿਨ ਤੇ ਨਵੇਂ ਵਲੋਗ ਦੇ ਵਿੱਚ। ਦਿਨ ਤਾਂ ਅੱਜ ਢਾਈ ਵੱਜ ਗਿਆ, ਵਲੋਗ ਬਹੁਤ ਲੇਟ ਸ਼ੁਰੂ ਕੀਤਾ ਆ। ਸਵੇਰ ਦੇ ਫਿਰ ਨਹਾਉਂਦੇ ਧੋਂਦੇ ਰਹੇ ਤੇ ਪਰ ਜ਼ਰੂਰੀ ਕੰਮ ਸੀਗਾ ਜਿਹੜਾ ਉਹ ਹੁਣ ਹੋਣਾ ਸੀਗਾ ਕਿ ਆਹ ਭੈਣ ਜੀ ਹੈ ਜਿਹੜੀ, ਇਹਦੀ ਅੱਜ ਗਰੂਮਿੰਗ ਹੋਣੀ ਹੈ। ਇਹਨੂੰ ਦੇਣਾ ਡੋਬਾ, ਇਹਨੂੰ ਨਵਾਉਣਾ ਧਵਾਉਣਾ, ਇਹਦੀ ਕਟਿੰਗ ਹੋਣੀ ਹੈ। ਜਿਹੜਾ ਦੂਸ਼ ਬਣੀ ਹੈ ਨਾ, ਦੂਸ਼ ਦਿਖਾਈ ਸ਼ਕਲ ਆਪਣੀ, ਆਹ ਦੇਖ ਦੂਸ਼ ਬਣੀ ਹੈ ਜਿਹੜੀ। ਆਪਣੇ ਆਪ ਨੂੰ ਸੋਹਣੀ ਤਾਂ ਸਮਝਦੀ ਹੈ, ਪਰ ਦੇਖ ਸ਼ਕਲ ਦੇਖ ਆਪਣੀ, ਆਹ ਦੇਖ ਸ਼ਕਲ ਦੇਖ, ਮੂੰਹ ਨੂੰ ਆਪਣੇ ਨੂੰ ਹੱਥ ਨਹੀਂ ਲਾਉਣ ਦਿੰਦੀ।
ਮੂੰਹ ਨੂੰ ਹੱਥ ਨਹੀਂ ਲਾਉਣ ਦਿੰਦੀ ਆਪਣੇ ਨੂੰ।
ਅਤੇ
ਦੇਖਿਓ।
ਅੱਜ ਚੱਲੇ ਹਾਂ ਆਪਾਂ ਇਹਦੀ ਗਰੂਮਿੰਗ ਕਰਾਉਣ, ਸਭ ਕੁਛ ਕਰਾਉਣ। ਉਸ ਤੋਂ ਬਾਅਦ ਇਹਨੇ ਦੋ ਦਿਨ ਵਾਸਤੇ ਰੋਟੀ ਵੀ ਛੱਡ ਦੇਣੀ ਹੈ ਅਤੇ ਸਾਨੂੰ ਬੁਲਾਉਣਾ ਵੀ ਛੱਡ ਦੇਣਾ। ਹੁਣ ਤਾਂ ਇਹ ਹੱਸਦੀ ਖੇਡਦੀ ਹੈ ਨਾ।
ਹਾਏ ਹਾਏ ਮੇਰਾ ਬੱਚਾ।
ਸ਼ਕਲ ਦੇਖੋ ਇਹਦੀ, ਉਜੜਿਆ ਹੋਇਆ ਜਵਾਕ ਆ, ਉਜੜਿਆ ਹੋਇਆ ਜਵਾਕ ਦੇਖ, ਉਜੜਿਆ ਹੋਇਆ ਜਵਾਕ ਨਾ।
ਹਾਂ ਦੇਖੀ।
ਅਤੇ ਉੱਥੋਂ ਦੀ ਇਹ ਝਪੱਟੇ ਮਾਰ ਮਾਰ ਕੇ ਨਿਕਲੂਗੀ, ਦਿਖਾਉਂਦੇ ਤੁਹਾਨੂੰ ਕੀ ਕਰਦੀ ਆ।
ਸਾਨੂੰ ਉਹਨਾਂ ਨੇ ਬਾਹਰ ਕੱਢ ਦੇਣਾ।
ਆ ਫਿਰ ਇਕੱਲੇ ਲੈ ਜਾਣਾ ਇਹਨੂੰ ਅੰਦਰ।
ਏਦਾਂ ਹੀ ਸੈੱਟ ਹੋਣੀ ਹੈ, ਨਹੀਂ ਤਾਂ ਫਿਰ ਸਾਨੂੰ ਦੇਖ ਕੇ ਭੌਂਕਦੀ।
ਹੁਣ ਟਾਈਮ ਹੋਇਆ ਆ ਪੌਣੇ ਤਿੰਨ, ਪੌਣੇ ਤਿੰਨ, ਹਾਂ ਪੌਣੇ ਤਿੰਨ ਹੋ ਗਏ ਆ। ਢਾਈ ਵਜੇ ਬੁਲਾਇਆ ਸੀਗਾ ਆਪਾਂ ਨੂੰ, ਅੱਧਾ ਘੰਟਾ ਵੈਸੇ ਲੇਟ ਹੋ ਗਏ ਆ, ਘੰਟਾ ਡੇਢ ਤਾਂ ਲਾਊਗਾ ਹੀ ਉਹ।
ਕੋਈ ਨਹੀਂ। ਹੂੰ
ਇਹਨੂੰ ਖਵਾਤੀ ਰੋਟੀ?
ਆਈ ਜਾਂਦੇ ਰੋਟੀ ਆਣ ਦੇ
ਠੀਕ ਹੈ ਜੀ, ਨਿਕਲਦੇ ਆਪਾਂ ਹੁਣ ਘਰ ਦੇ ਵਿੱਚੋਂ ਅਤੇ ਕਰਾਉਂਦੇ ਹਾਂ ਇਹ ਕੰਮ।
ਨਹੀਂ ਪਾਏ ਚੱਲ ਚੱਪਲ ਪਾ ਕੇ ਜਾ ਰਹੀ।
ਲਾ ਕੇ ਝੋਲਾ ਚੱਕ ਲਿਆ, ਕੀ ਇਹ 'ਚ?
ਹੂੰ ਇਹ ਚ ਇਹ ਆ ਲੈ ਲਵਾਂ ਇੱਕ।
ਇਹਦੇ ਵਾਸਤੇ
ਉੱਥੇ ਪਾਗਲਾਂ ਵਾਂਗੂ ਤਾਂ ਬਾਹਰ ਆਊਗੀ, ਆਣ ਕੇ ਦੇ ਦਾਂਗੀ ਨਾ।
ਬਿਸਕੁਟ ਬਾਸਕੁਟ ਉਹ ਵੀ ਦੇ ਦਿੰਦੇ ਹੁੰਦੇ ਨੇ ਦੁਕਾਨ ਵਾਲੇ ਵੀ। ਕੋਲਾ ਦਾ ਲੈ ਲੈਂਦਾ ਪਾਣੀ ਵਾਲਾ ਬਸ,
ਬੋਤਲ ਜ਼ਿਆਦਾ ਵੱਡੀ ਆ।
ਪਾਣੀ ਵੀ ਉੱਥੇ ਮਿਲ ਜਾਂਦਾ। ਸਿਰਫ ਕੋਲਾ ਲੈ ਲਾ ਜਿਹ 'ਚ ਪਾਣੀ ਪਾਉਣਾ ਆ, ਬਾਕੀ ਬਿਸਕੁਟ ਦਿੰਦੇ ਰਹਿੰਦੇ ਨੇ ਨਾਲ ਇਹਨੂੰ, ਡੋਗੀ ਨੂੰ ਨਾ, ਨਾਲ ਹੀ ਬਿਸਕੁਟ ਖਵਾਈ ਜਾਣਗੇ, ਨਾਲ ਇਹਨੂੰ ਨੁ- ਨਵਾਈ ਜਾਣਗੇ।
ਪਿਛਲੇ ਅੱਧਾ ਕਿਲੋ ਬਿਸਕੁਟ ਤਾਂ ਖਾਇਆ ਹੀ ਉਹਨਾਂ ਨੇ।
ਅੱਧਾ ਕਿੱਲੋ ਬਿਸਕੁਟ ਖਾ ਆਈ ਆ, ਪੈਸੇ ਵੀ ਕਿਹੜਾ ਥੋੜ੍ਹੇ ਲੈਂਦੇ ਆ ਉਹ।
ਦੇ ਹੀ ਸਕਦੇ ਨਾ ਅੱਧਾ ਕਿਲੋ ਬਿਸਕੁਟ ਤਾਂ ਹੋਰ ਖਾ ਹੀ ਸਕਦੇ ਨੇ।
ਹੋਰ ਅੱਧਾ ਅੱਧਾ ਕਿੱਲੋ ਤੋਂ ਕਿਹੜੇ ਖਾ ਗਈ, ਪੰਜ ਸੱਤ ਖਾਧੇ ਇਹਨੇ, ਵੱਧ ਤੋਂ ਵੱਧ ਵੀਹ ਪੰਦਰਾਂ ਵੀਹ ਖਾ ਗਈ ਹੋਣੀ। ਸੌ ਗ੍ਰਾਮ ਬਿਸਕੁਟ ਨਹੀਂ ਖਾਧੇ, ਰੁਪਈਆ ਬਹੁਤ ਲੈ ਲੈਂਦੇ ਨੇ ਗਰੂਮਿੰਗ ਵਾਸਤੇ।
ਚਲੋ ਯਾਰ,
ਇਹੀ ਹੈ ਦੁਕਾਨ? ਲੈ ਵੀ ਕੋਕੋ, ਤੇਰੀ ਫੋਟੋ ਛਪੀ ਹੋਈ ਉੱਥੇ, ਪਰ ਇਹੋ ਜਿਹੀ ਨਹੀਂ ਬਣਾਉਣੀ ਇਹ।
ਕੋਕੋ ਘੁੰਮੀ ਘੁੰਮੀ ਕਰਨ ਸਾਰੇ ਜਣੇ, ਸਾਰੇ ਜਣੇ ਇਹਨੂੰ ਧਿਆਨ ਨਾਲ ਦੇਖੋ ਕਿੱਦਾਂ ਦੀ ਹੈ ਇਹ ਇਸ ਟਾਈਮ ਤੇ।
ਮੈਟਸ ਗਰੂਮਿੰਗ ਸਲੂਨ। ਫੋਨ ਫੋਨ ਤੇ ਇੱਥੇ ਹੀ ਗੱਲ ਹੋਈ ਆ।
ਚੰਗੀ ਤਰ੍ਹਾਂ ਨਾ ਮਾਰ ਦੋ ਇਹਦੇ ਚਾਰੇ ਪਾਸੇ ਕੈਮਰਾ। ਆ ਦੇਖੋ, ਆ ਦੇਖੋ, ਦੇਖ ਲਿਆ ਇਹਨੂੰ?
ਹਾਂ,
ਸ਼ਕਲ ਦਿਖਾ ਦਿਓ ਆਪਣੀ। ਹੁਣ ਦੇਖਿਓ ਕਿੱਦਾਂ ਦੀ ਨਿਕਲੇਗੀ।
ਨਾਲੇ ਤਾਂ ਪੈਸੇ ਲੱਗਣਗੇ, ਨਾਲੇ ਭੈੜੀ ਬਣਾ ਦੇਣਗੇ।
ਭੈੜੀ ਨਹੀਂ, ਆਪਾਂ ਆਪਾਂ ਆਪਣੇ ਸ਼- ਦੇਖ ਰਹੇ ਆ ਨਾ ਵੀ ਇਹ ਸੋਹਣੀ ਲੱਗੇ, ਬਟ ਉਹ ਕਿੰਨੀ ਤਕਲੀਫ 'ਚ ਹੈ ਇਸ ਟਾਈਮ, ਇੰਨੇ ਇੰਨੇ ਵਾਲ ਆ ਇਹਦੇ, ਦੇਖਿਓ ਕਿੰਨੀ ਤਕਲੀਫ 'ਚ ਹੈ ਇੰਨੀ ਗਰਮੀ 'ਚ। ਉਹਦੇ ਬਾਰੇ ਵੀ ਸੋਚਣਾ ਹੈ ਨਾ। ਆ ਜਾਓ।
ਇਹ ਸੋਚ ਪੰਦਰਾਂ ਸੌ ਰੁਪਏ ਦੀ ਪੈਣੀ ਹੈ। ਹੈਂ,
ਆਤਕ ਮਚਾਉਣ ਲੱਗ ਪਿਆ ਆਂਦੀ।
ਹੋਰ ਕੁੱਤਿਆਂ ਦੀ ਇਹਨੂੰ ਆਉਂਦੀ ਨਾ ਸਮੈਲ। ਪਹਿਲਾਂ ਕਿੰਨਾ ਸਮਾਨ ਆ, ਇਹਨਾਂ ਬੰਦਿਆਂ ਦਾ ਨਹੀਂ ਹੁੰਦਾ ਜਿੰਨਾ ਕੁੱਤਿਆਂ ਦਾ। ਓਏ,
ਕਿੰਨੇ ਤੱਕ ਕਰਨੇ?
ਸੱਤ ਸੱਤ ਕੁ ਮਹੀਨੇ
ਤਾਂ ਨਹੀਂ ਨਹੀਂ, ਕਿੰਨੇ ਕੁ ਵਾਲ ਕਰਨੇ ਆ ਤੁਸੀਂ ਆਪਣੇ ਹਿਸਾਬ ਨਾਲ ਦੇਖ ਲਓ ਵੀ ਜਿਹੜੇ ਲੰਘ ਜਾਣ ਥੋੜੇ ਸਰਦੀਆਂ ਤੱਕ, ਦੁਬਾਰਾ ਹੁਣ ਮੈਂ ਦੂਜੀ ਵਾਰੀ ਕਟਿੰਗ ਕਰਾ
ਵੀ ਸੋਹਣੀ ਵੀ ਲੱਗੇ ਇਹ ਥੋੜਾ ਦੇਖਣ ਨੂੰ ਵੀ।
ਹਾਂ ਹਾਂ ਹਾਂ,
ਪਿਛਲੀ ਵਾਰ ਜਿਹੜੀ ਕਰਾਈ ਆ, ਉਹਨੇ ਗੰਜੀ ਕਰਤੀ ਸੀ।
ਬਹੁਤ ਗੰਦੀ ਲੱਗ ਰਹੀ ਸੀ ਉਹ ਵਿਚਾਰੀ ਬਿਲਕੁਲ।
ਜਮੇ ਗੰਜੇ ਵਾਲ ਕਿੰਨੇ
ਹਾਂ,
ਹਾਂ, ਔਰ ਇਹਦਾ ਮੂੰਹ ਵੀ ਸਾਰੇ ਵਾਲ ਲੜਾ ਕੇ ਬਹੁਤ ਗੰਦੀ ਲੱਗ ਰਹੀ ਸੀਗੀ।
ਫਿਰ ਉਹ ਜੀ ਨਹੀਂ ਘਰੇ ਰੱਖਣ ਦਾ ਜੀ ਨਹੀਂ ਸੀ ਕਰਦਾ ਪਿਆ। ਹੁਣ ਥੋੜਾ ਥੋੜੀ ਸੋਹਣੀ ਵੀ ਲੱਗੇ ਤੇ ਕਟਿੰਗ ਵੀ ਹੋ ਜਾਵੇ ਇਸ ਹਿਸਾਬ ਨਾਲ।
ਮਤਲਬ ਜਿੱਦਾਂ ਮੂੰਹ ਗੋਲ ਜਿਹਾ ਨਹੀਂ ਬਣਾ ਦਿੰਦੇ ਨੇ ਇੱਦਾਂ ਦਾ।
ਰਿਵਾਰਡ ਵੀ ਮਿਲਣਗੇ ਇੱਥੇ ਆਵਾਂਗੇ ਪੱਚੀ ਰਿਵਾਰਡ, ਫੋਲੋ ਕਰਾਂਗੇ ਇੰਸਟਾਗ੍ਰਾਮ ਤੇ ਪੱਚੀ ਰਿਵਾਰਡ, ਹਜ਼ਾਰ ਤੋਂ ਘੱਟ ਰੁਪਏ ਦੇਵਾਂਗੇ ਪੱਚੀ ਰਿਵਾਰਡ, ਹਜ਼ਾਰ ਤੋਂ ਉੱਤੇ ਦਾ ਬਿੱਲ ਬਣੂਗਾ ਪੰਜਾਹ ਰਿਵਾਰਡ, ਰੈਫਰ ਕਰਾਂਗੇ ਦੋ ਸੌ।
ਇਹ ਚੀਜ਼
ਸੀਨ ਹੈਗਾ ਕੁਛ, ਪੁੱਛਾਂਗੇ ਕੀ ਹੈ।
ਫੇਰ ਛੋਟਾ ਨਾ, ਬੜੇ ਕਿਊਟ ਲੱਗੇ।
ਬਸ ਆਪਣੇ ਹਿਸਾਬ ਨਾਲ ਤੁਸੀਂ ਰੱਖ ਦੇਖ ਲਿਓ।
ਹਾਂ, ਉਹ ਚੀਜ਼ ਕਰਕੇ ਆਪਾਂ ਨਵੀਂ ਕਮਿਊਨਿਟੀ ਹੋਈ।
ਕੋਈ ਨਹੀਂ, ਕੋਈ ਨਹੀਂ, ਕੋਈ
ਚੰਗਾ ਪੁੱਤ, ਬਾਏ। ਉਹ ਦੇ <laughs> ਦੋਸਤ ਬਣ ਗਈ ਨਾਲ ਹੀ ਇਹ ਤਾਂ ਹੈਗੀ ਹੈ। ਉਹ ਦੇਖੋ ਕਿੰਨਾ ਸੋਹਣਾ ਬਣਾਤਾ ਓਏ।
ਓਹੋ, ਨਿਕਲਦਾ ਇਹ ਵੀ ਵਿੱਚੋਂ ਇੰਨਾ ਕੋਈ ਆ।
ਹਾਂ, ਜਾ।
ਗਈ ਅੰਦਰ ਸਾਡੀ ਕੋਕੋ, ਸਾਡਾ ਕੋਕੋ ਗਿਆ। ਨਹਾਉਣ ਵੇਲੇ ਤਾਂ ਇਹਨੂੰ ਪੈਂਦੀ ਆ ਮੌਤ। ਹਜੇ ਇਹਨੇ ਮੈਨੂੰ ਦੇਖਿਆ ਨੀਗਾ, ਨਹੀਂ ਤਾਂ ਮਾਰੂਗੀ ਚੀਕਾਂ। ਕੋਕੋ
ਇਹ ਕੀ ਕੀ ਲਿਖਾ ਰਹੇ ਨੇ? ਆਪਾਂ ਇਹਦੀ ਗਰੂਮਿੰਗ ਕਰਾਉਣ ਆਇਆ, ਹਸਪੀਟਲ 'ਚ ਥੋੜ੍ਹਾ ਭਰਤੀ ਕੀਤਾ ਇਹਨੂੰ ਜਿਹੜਾ ਸਾਈਨ ਕਰਾ ਰਿਹਾ ਹੈ।
ਸਾਈਨ ਨਹੀਂ ਕਰਾ ਰਿਹਾ, ਰਿਕਾਰਡ ਵਗੈਰਾ।
ਇਹਦਾ ਫਾਰਮ ਭਰ ਰਹੇ। ਅੱਛਾ, ਇਹਦਾ ਰਿਕਾਰਡ ਹੈ। ਚਲੋ ਜੀ, ਕੋਕੋ ਦਾ ਨਾਮ ਦਰਜ ਹੋ ਗਿਆ। ਉਹ ਕਿੱਡੇ ਕਿੱਡੇ ਕੋਲੇ ਆ ਓਏ, ਇਹ 'ਚ ਕਿਹੜਾ ਕੁੱਤਾ ਖਾਂਦਾ ਹੋਣਾ? ਵੱਡੇ ਵੱਡੇ ਹੀ ਖਾਂਦੇ ਹੋਣੇ, ਪਿਟਬੁਲ ਟਾਈਪ।
ਗੁੱਡੂ, ਗੁੱਡੂ, ਕੋਕੋ, ਓਏ ਕੋਕੋ। ਸਹਿਮੀ ਹੋ ਪਈ ਆ।
ਹੈਂ
ਡਰੀ ਪਈ ਆ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਡਰੀ।
ਕੋਕੋ ਓਪਰਿਆਂ ਦੇ ਵਿੱਚ ਆ ਗਏ ਨੇ ਇੱਕੋ ਦਮ, ਨਾਲੇ ਫਿਰ
ਔਰ ਮੈਂ ਵੀ ਉੱਥੇ ਆਪਾਂ ਹੈ ਨਹੀਂ ਅੰਦਰ, ਮੈਂ ਜਦੋਂ ਆਵਾਜ਼ ਮਾਰੀ ਇਹ ਦੇਖਿਆ ਹੀ ਨਹੀਂ ਮੇਰੇ ਵੱਲ ਗੁੱਸੇ 'ਚ।
ਇਗਨੋਰ ਕਰਤਾ।
ਉਹਦੇ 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 ਦੇਖੋ ਲੱਭਦੀ ਪਈ ਆ ਮੰਮਾ ਨੂੰ। ਉਹ ਹੁਣ ਦੇਖਿਆ, ਉਹ ਹੁਣ ਦੇਖੀ ਆ ਵੀ ਮੈਂ ਬਾਹਰ ਬੈਠੀ ਆ ਘਰੇ।
ਹੈ ਕਿੱਥੇ ਕੋਕੋ? ਅੱਛਾ ਉਹ ਹੈ, ਅੱਛਾ ਉਹ ਰਹੀ ਕੋਕੋ ਨਾ।
ਬੜਾ ਵਧੀਆ ਨਵਾ ਰਹੇ ਨੇ, ਵਧੀਆ ਤਰ੍ਹਾਂ ਨਾਲ।
ਹਾਂ ਹਾਂ,
ਮੂੰਹ ਕਿਵੇਂ ਲੁਕੋ ਰਹੀ ਆ। ਉਹਨਾਂ ਨੇ ਸਾਰਾ ਕੁਝ ਪ੍ਰੋਸੀਜਰ ਤਾਂ ਕੀਤਾ ਸੀ।
ਉਹ ਤਾਂ ਹੈ ਤਾਂ ਇਹਨੇ ਸਾਰਾ ਕੁਝ ਵਧੀਆ ਕੀਤਾ ਇਹਨੇ, ਉਹ ਤਾਂ ਇਹਨੇ ਵਧੀਆ ਕਰਿਆ ਹੋਇਆ। ਬਾਕੀ ਤਾਂ
ਉਹ ਮੇਰਾ ਬੱਚਾ, ਛੋਨਾ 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 ਛੋਨਾ
ਬਾਕੀ ਤਾਂ ਇਹਨੇ ਵਧੀਆ ਕਰਾਇਆ ਮੈਮ। ਮੇਨ ਆਈ
ਆਪਾਂ ਆਏ ਸੀਗੇ ਪੌਣੇ ਤਿੰਨ, ਵੱਜ ਗਏ ਨੇ ਸਾਢੇ ਚਾਰ।
ਰਹੂਗੀ ਕਿ ਮਤਲਬ।
ਆਪਾਂ ਡੇਢ ਘੰਟਾ ਤਾਂ ਹੋ ਹੀ ਗਿਆ ਉਹਨੂੰ ਨਾ ਗਰੂਮਿੰਗ ਕਰਦੇ ਨੂੰ। ਹਜੇ ਵੀ
ਫਿਰ ਉਹਨਾਂ ਨੇ ਪਹਿਲਾਂ ਨਵਾਇਆ, ਫਿਰ ਉਹ ਸੁਕਾਇਆ ਉਹਨੂੰ,
ਹੀਰੋਇਨ ਹੀਰੋਇਨ ਬਣਾਤੀ ਆ।
ਫਿਰ ਉਹ ਬਹੁਤ ਸੋਹਣਾ ਐ ਸਹਿਮੀ ਹੋਈ ਖੜੀ ਆ। ਜਿੱਦਾਂ ਹੀ ਮੈਂ ਜਾਂਦੀ ਆ ਨਾਲ ਹੀ ਪੂੰਛ ਹਿੱਲਣ ਲੱਗ ਪੈਂਦੀ ਆ। ਫਿਰ ਉਹ ਕਹਿੰਦਾ ਨਹੀਂ ਨਹੀਂ ਤੁਸੀਂ ਬਾਹਰ ਜਾਓ, ਬਾਹਰ ਜਾਓ। ਕੋਕੋ ਤੁਸੀਂ ਦੇਖ ਵੀ ਨਹੀਂ ਰਹੇ ਵਿਚਾਰੀ ਨੂੰ। ਸੁਸੂ ਨਾ ਕਰੀ। ਨੋ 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 ਨੋ। ਇਹ ਕਿੰਨਾ ਸੋਹਣਾ ਬਣ ਗਿਆ। ਖੜ ਜਾ ਖੜ ਜਾ, ਤੈਨੂੰ ਨੂੰ ਖੜ ਜਾ ਖੜ ਜਾ। ਆਏ ਓਏ, ਸਾਡਾ ਹੀ ਕੋਕੋ ਆ ਇਹ। ਦੇਖ, ਇਹ ਸਾਡਾ ਹੀ ਕੋਕੋ।
ਸੋਹਣਾ ਮੋਹਣਾ ਬਣ ਗਿਆ ਇਹ ਤਾਂ।
ਇਹ ਤਾਂ ਬਹੁਤ ਸੋਹਣਾ ਮੋਹਣਾ ਬਣ ਗਿਆ। ਇਹ ਤਾਂ ਬਹੁਤ ਸੋਹਣਾ ਮੋਹਣਾ ਬਣ ਗਿਆ ਹੈ। ਇਹ ਤਾਂ ਬਹੁਤ ਸੋਹਣਾ ਸੋਹਣਾ ਬਣ ਗਿਆ ਸੀਗਾ। ਆਹ ਹੁੰਦੀ ਕਟਿੰਗ ਉਹ ਵੈ ਘੈਂਟ ਵਾਲੀ।
ਪੂੰਛ ਇਹਦੀ ਇੱਦਾਂ ਹੀ ਰਹਿਣ ਤੀ ਨਾ,
ਨਹੀਂ ਕੱਟੀ, ਥੋੜੀ ਥੋੜੀ ਕੱਟੀ ਉਹਨਾਂ ਨੇ ਪਰ।
ਇੱਦਾਂ ਹੀ ਰਹਿਣੀ ਚਾਹੀਦੀ ਹੈ। ਪਤਾ ਮਤਲਬ
ਆਏ ਮੇਰਾ ਕਾਕਾ, ਉਹ ਬੜਾ ਸੋਹਣਾ ਸੋਹਣਾ ਬੱਚਾ, ਇੰਨਾ ਸੋਹਣਾ ਸੋਹਣਾ।
ਕਦੋਂ ਬਾਹਰ ਆਈ ਹੈ? ਪੰਜ ਵਜੇ ਆਈ ਹੈ। ਤਿੰਨ ਵਜੇ ਦੀ ਵੜੀ, ਪੰਜ ਵਜੇ ਬਾਹਰ ਆਈ ਹੈ।
ਹੁਣ ਭੌਂਕਦੀ ਆ ਉਹਨੂੰ, ਤੈਨੂੰ ਅੰਦਰ ਨਹੀਂ ਦਿਖਿਆ ਉਹ। ਚਲੋ ਚਲੀਏ ਘਰ ਨੂੰ, ਘਰ ਨੂੰ ਚਲੀਏ, ਘਰ ਨੂੰ ਚਲੀਏ। ਇੱਕ ਨਾ ਬ੍ਰਸ਼ ਇਹਦੇ ਏਅਰ ਏਅਰ ਕਲੀਨ ਕੱਟ ਤੇ ਬ੍ਰਸ਼ ਚਾਹੀਦਾ ਸੀ ਨਾ, ਤਾਂ ਹੁੰਦਾ ਹੈ ਨਾ ਬ੍ਰਸ਼ ਵੀ।
ਦੰਦਾਂ ਵਾਲਾ
ਤੇ ਉਹਨੂੰ ਕਿੱਦਾਂ ਯੂਜ਼ ਕਰਨਾ ਹੁੰਦਾ ਇਹਦੇ?
ਮੈਮ ਇੱਕ ਪੇਸਟ ਹੁੰਦੀ ਆ।
ਪੇਸਟ ਹੈਗੀ ਆ?
ਹਾਂ, ਪੇਸਟ ਲਗਾ ਕੇ ਸੈੱਟ ਪਿਆ ਪੂਰਾ।
ਪੂਰਾ ਸੈੱਟ ਕਿੰਨੇ ਦਾ? ਡਿਪੈਂਡ ਕਰਦਾ ਨਾ ਸੈੱਟ ਤੇ, ਪੈਸੇ ਹੀ ਕਿਤਨੇ ਆ। ਤੇ ਯੂਜ਼ ਹਾਂ, ਇਹਦਾ ਕੀ ਕਰਨਾ ਹੈ, ਇਹ ਤੁਸੀਂ ਯੂਜ਼ ਕਰ ਲਓ।
ਆਹ 'ਚ ਤਾਂ ਉਂਗਲ ਪਾ ਕੇ ਆਪਾਂ ਕਰ ਲਾਂਗੇ, ਪਰ ਆਹ
ਤੇ ਇੱਕ ਕੋਮ ਦਿਓ ਜਿੰਨਾ ਉਹ ਸਿਲਵਰ ਕਲਰ ਵਾਲੀ ਜਿਹੜੀ ਹੁੰਦੀ ਹੈ ਨੋਟ ਕੱਢਣ ਵਾਲੀ
ਕੀ ਚੀਜ਼
ਕੋਮ।
ਕੋਮ ਕਿਨ
ਨੋਟ ਕੱਟਣ ਵਾਲੀ ਇਹ ਹੈ ਮੈਮ, ਨੋਟ ਕੱਟਣ ਵਾਲੀ ਇੱਕ ਸਿੰਪਲ ਬ੍ਰਸ਼ ਹੀ ਹੈ।
ਆ ਹਾਂਜੀ, ਇਹ ਨਹੀਂ ਆ ਨਹੀਂ ਚਾਹੀਦਾ ਘਰੇ ਪਿਆ।
ਇਹ ਬ੍ਰਸ਼
ਇਹ ਕਿੰਨੇ ਦੀ ਹੈ?
ਇਹ ਫੋਰ ਫਿਫਟੀ ਦਾ ਮੈਮ।
ਹੈ ਆਹ ਕੱਲਾ
ਹਾਂਜੀ।
ਇਹ ਕੀ ਲੋਹੇ ਦਾ ਮਤਲਬ?
ਫੋਰ ਫਿਫਟੀ ਦਾ? ਹਾਏ ਰੱਬਾ, ਕੋਈ ਸਸਤੀ ਸੁਸਤੀ ਨਹੀਂ ਹੈਗੀ?
ਸਾਢੇ ਚਾਰ ਸੌ।
ਕੰਪਨੀ ਦਾ ਨਾ ਮੈਮ, ਨੰਗਵੈਲ ਦਾ ਨਾ।
ਉਹ ਕੰਪਨੀ ਤੋਂ ਕੋਈ ਨਹੀਂ, ਪਰ ਮਹਿੰਗਾ ਬੜਾ। ਕੋਈ ਸਸਤੀ ਸੁਸਤੀ ਦੋ ਯਾਰ।
ਇੱਕ ਮਿੰਟ।
ਜੇ ਸਾਢੇ ਚਾਰ ਸੌ ਦੀ ਫਿਰ ਤਾਂ ਮੈਂ ਵੀ ਵਰਤਿਆ ਕਰਾਂਗਾ।
ਫਿਰ ਸਾਢੇ ਚਾਰ ਸੌ ਦਾ ਇੱਥੋਂ ਕਰਵਾਣੀ ਮਾੜੀ ਆ।
ਯਾਰ, ਇਹਨਾਂ ਦਾ ਸਮਾਨ ਬੜਾ ਮਹਿੰਗਾ ਹੈ। ਇਹ ਕਿੰਨੇ ਦੀ?
ਇਹ ਤਿੰਨ ਸੌ ਦੀ ਹੈ ਜੀ।
ਆਪਾਂ ਨੋਰਮਲ ਕੰਘੀ ਮਾਰ ਦਿਆ ਕਰਾਂਗੇ।
ਦਸ ਰੁਪਏ ਵਾਲੀ।
ਮੈਨੂੰ ਹੁਣ ਪੇਸਟ ਬਹੁਤ ਅਰਜੈਂਟ।
ਆਦੇ ਆਪਾਂ ਕੋਕੋ ਦੀ ਗਰੂਮਿੰਗ ਕਰਾ ਕੇ ਆਏ ਆ। ਆ ਜਿਹੜਾ ਸਟਰੀਟ ਡੌਗ ਹੈ, ਰੱਬ ਵੱਲੋਂ ਹੀ ਇਹਦੀ ਗਰੂਮਿੰਗ ਹੋਈ ਪਈ ਆ, ਦੇਖ ਲੈ। ਇਹਨਾਂ ਦੀ ਗਰੂਮਿੰਗ ਕਰਾਣੀ ਪੈਂਦੀ ਆ। ਬਿਸਕੁਟ ਖਾ ਲਾ ਪੁੱਤ, ਆਹ ਰਿਹਾ ਬਿਸਕੁਟ। ਤੈਨੂੰ ਕਹਿ ਰਿਹਾ ਕੁਛ ਇਹ? ਲੈ ਫੜ ਫਿਰ। ਉਹ ਬਿਸਕੁਟ ਹੀ ਨਹੀਂ ਖਾ ਰਿਹਾ, ਦੇਖ ਲੈ ਓਏ, ਕਿੱਡਾ ਸਬਰ ਆ ਉਹਦੇ 'ਚ।
ਮੇਰਾ ਕੋਕੋ।
ਦੇਖ, ਉਹ ਵਾਲਾ ਬਿਸਕੁਟ ਵੀ ਨਹੀਂ ਖਾ ਰਿਹਾ।
ਪਾਗਲ ਕੁੱਤੇ, ਇਹ ਪਾਗਲ ਕੁੱਤੇ
ਉਹ ਲੈ ਛੱਡ ਤੇ ਉਹ ਤੇਰੇ ਬਿਸਕੁਟ ਇੰਨੇ ਮਹਿੰਗੇ ਵਾਲੇ।
ਖਾ ਗਏ ਆ ਦੋ ਤਿੰਨ। ਹਾਂ ਚਲੋ ਯਾਰ।
ਦੇਖ ਲੈ ਕਿ ਗਲੀ ਵਾਲੇ ਕੁੱਤੇ ਨੇ ਤੇ ਇਹਨਾਂ ਦੀ ਗਰੂਮਿੰਗ ਕੁਦਰਤੀ ਕਿੰਨੀ ਸੋਹਣੀ ਹੋਈ ਪਈ ਆ ਉਹ ਦੇਖ।
ਇਹ ਗਲੀ ਵਾਲਾ ਹੈ ਨਹੀਂ ਨਾ, ਇਹ ਪਹਾੜਾਂ ਵਾਲਾ ਕੁੱਤਾ ਆ ਜਿਹਦੇ ਏਡੇ ਏਡੇ ਵਾਲ। ਆਪਾਂ ਹੁਣ ਉਹਨੂੰ punjab ਚ ਲਿਆਇਆ ਤਾ।
ਹਾਂ, ਇਹ ਪਹਾੜਾਂ 'ਚ ਰਹਿਣ ਵਾਲਾ ਤੇ punjab ਦੇ ਵਿੱਚ।
ਇਹ ਤਿੱਬਤ ਦਾ ਕੁੱਤਾ ਆ।
ਹੂੰ
ਹੁਣ ਤਿੱਬਤ 'ਚ ਹੁੰਦੀ ਆ ਹਮੇਸ਼ਾ ਸਨੋਫਾਲ ਤੇ ਬਰਫ਼ ਉਹ।
ਬਰਫ਼ ਹੁੰਦੀ ਆ ਉੱਥੇ ਹਨਾ।
ਹਾਂ, ਤੇ ਹੁਣ ਇਹਨੂੰ ਆਪਾਂ ਲਿਆ ਤਾ ਵਿਚਾਰੇ ਨੂੰ punjab ਚ, ਗਲਤੀ ਸਾਡੀ ਆ ਨਾ। ਹੁਣ ਹੁਣ ਉਹ ਤਾਂ ਮੰਗੂਗਾ ਹੀ ਨਾ ਵੀ ਮੇਰੇ ਵਾਲ ਕੱਟੋ ਤਾਂ ਮੈਂ ਮਰਨ ਦਿਆਂ ਆ।
ਹੂੰ ਹਾਂ, ਇਹ ਤਾਂ ਹੈ।
ਕੋਕੋ ਦੀ ਗਲਤੀ ਕੋਈ ਨੀ ਗੀ, ਮੇਰੇ ਕੋਕੋ ਦੀ ਕੋਈ ਕਸੂਰ ਥੋੜਾ।
ਹਾਂ, ਇਹ ਤਾਂ ਕੀ ਗਲਤੀ ਆ।
ਚਲੋ ਚਲੀਏ ਹੁਣ।
ਚੱਲ ਚੱਲੀਏ ਫਿਰ, ਚੱਲੀਏ ਫਿਰ, ਟਾਟਾ ਬਾਏ ਬਾਏ।
ਹੋਰ ਕੀ, ਜਾ ਕੇ ਸਮਾਨ ਵੀ ਪੈਕ ਕਰਨਾ।
ਚਲੋ ਜੀ।